ਹੈਲੋ ਗਾਈਸ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ?
ਯਾਰ ਇੱਦਾਂ ਨਾ ਜਿਹੜੇ ਵਲੋਗ ਮਤਲਬ ਇੱਦਾਂ ਬਣਾਉਂਦੇ ਆ ਨਾ, ਉਹ ਪਤਾ ਨਹੀਂ ਕਿੱਦਾਂ ਵੀਡੀਓ ਬਣਾਉਂਦੇ ਆ। ਹੈਲੋ ਗਾਈਸ, तो आज हम यार इधर जा रहे हैं, ये ये खा रहे हैं, वो कर रहे हैं, ਹਨਾ। ਸਾਨੂੰ ਤੇ ਆਉਂਦਾ ਨਹੀਂ ਇੱਦਾਂ ਬੋਲਣਾ।
ਸਾਨੂੰ ਨਹੀਂ ਆਉਂਦਾ ਏਦਾਂ ਬੋਲਣਾ। ਹਾਂਜੀ ਦੋਸਤੋ, ਆਹ ਮੁੰਡਾ ਨਾ ਗੋਰਾ ਜਿਹਾ ਬੜਾ ਹੋਈ ਜਾਂਦਾ ਆ, ਸੋਹਣਾ ਜਿਹਾ ਹੋਈ ਜਾਂਦਾ, ਕਿਊਟ ਜਿਹਾ।
ਤੇ ਸੋਹਣਾ ਮੈਂ ਤੁਹਾਨੂੰ ਲੱਗਣ ਦਿਆ ਮੈਂ ਸੋਹਣਾ ਵਾਂ।
ਹਾਂਜੀ ਦੋਸਤੋ, ਮੁੰਡਾ ਸੋਹਣਾ ਹੋਈ ਜਾਂਦਾ ਆ, ਕਿਊਟ ਬੇਬੀ ਹੋਈ ਜਾਂਦਾ ਹੈ। ਹਾਂਜੀ ਦੋਸਤੋ, ਹੁਣ ਇਹ ਮੁੰਡਾ ਚੱਲਾ ਏ
ਤੇ ਆਪਾਂ ਦੀ ਮਿੱਤਰੋ ਬਸ ਤਿਆਰੀ ਆ ਬਾਹਰ ਦੀ ਹੁਣ ਫੇਰ।
ਬਾਹਰ ਦੀ ਤਿਆਰੀ ਆ, ਦੋਹਾ ਕਤਰ, ਕੁਵੈਤ।
ਕਾਫੀ ਨਹੀਂ, ਦੋਹਾ ਦੋਹਾ ਕਤਰ ਦੇ ਤੇ ਵੀਜ਼ੇ ਬੰਦ। ਪਹਿਲਾਂ ਮੈਂ ਦੋਹਾ ਦੋਹਾ ਕਤਰ ਰਿਹਾ ਤਿੰਨ ਸਾਲ। ਵਿਆਹ ਕਰਾਉਣ ਆਇਆ ਸੀ, ਵਿਆਹ ਕਰਾ ਕੇ ਚਲ ਗਿਆ। ਫਿਰ ਲੜ ਕੇ ਚਾਰਾਂ ਮਹੀਨਿਆਂ ਬਾਅਦ ਕੈਂਸਲ ਬੁਲਾਇਆ ਮੈਨੂੰ, ਪੱਕੇ ਆਓ ਉੱਥੋਂ, ਹਲੇ ਕੈਂਸਲ ਮਾਰ ਕੇ ਬੁਲਾ ਲਿਆ, ਬਾਅਦ 'ਚ ਵੀਜ਼ਾ ਨਹੀਂ ਲੱਗਾ।
ਹਾਂਜੀ ਦੋਸਤੋ,
ਤੇ ਹੁਣ ਜਾਵਾਂਗੇ ਕੁਵੈਤ ਜਾਵਾਂਗੇ, ਦੁਬਈ ਜਾਵਾਂਗੇ, ਕਿਤੇ ਨਾ ਕਿਤੇ ਜਾਵਾਂਗੇ ਮਹੀਨੇ ਖੰਡ ਦੇ ਵਿੱਚ ਵਿੱਚ।
ਫੇਰ ਤੇ ਬੁਲਾਉਣਾ ਹੀ
ਹਾਂ, ਬੜੀ ਜਾਨ ਤੰਗ ਕੀਤੀ।
ਬੁਲਾਉਣਾ ਹੀ। ਫਿਰ ਮੈਂ ਕਿਹਾ ਹੁਣੇ ਆ ਜਾਓ, ਨਹੀਂ ਤੇ ਮੈਂ ਚੱਲੀ ਆ ਪੇਕੇ।
ਸੁਣ ਲਓ ਮਿੱਤਰੋ, ਜਿਹਨੇ ਵਿਆਹ ਕਰਵਾਉਣਾ ਸੋਚ ਸਮਝ ਕੇ, ਬਾਅਦ 'ਚ ਬੁੱਢੀਆਂ ਨੇ ਇੱਦਾਂ ਫਿਰ ਮੰਨਣੀਆਂ ਪੈਂਦੀਆਂ ਹੁੰਦੀਆਂ ਵਾ, ਜਿੱਦ ਕਰਕੇ ਮਨਾਉਂਦੀਆਂ ਹੁੰਦੀਆਂ ਬਾਅਦ 'ਚ।
ਸੁਣ ਲਾ ਗੱਲ ਸੋਹਣਿਆ ਵੇ। ਬੁੱਢੀਆਂ ਦੀਆਂ ਮੰਨਣੀਆਂ ਨੀ ਜਿੱਦ ਫਿਰ ਬੜੀ ਭੈੜੀ ਹੁੰਦੀ ਆਪਣੀ, ਨਾ ਦੋ ਮਿੰਟ ਦੀ ਨਾ ਤਿੰਨ ਮਿੰਟ ਦੀ।
ਜਿੱਦ ਬੜੀ ਭੈੜੀ ਆ। ਉੱਧਰੋਂ ਇਹਨਾਂ ਦਾ ਫੋਨ, ਉੱਧਰੋਂ ਮੰਮੀ ਦਾ ਫੋਨ, ਨਹੀਂ ਪੁੱਤ ਹੱਲੇ ਲਾ ਲਾ ਉੱਥੇ ਸਾਲ ਖੰਡ ਹੋਰ ਫੇਰ ਆ ਜੀ। ਉੱਧਰੋਂ ਇਹ ਕਹਿੰਦੇ ਸੀ ਮੈਂ ਚੱਲੀ ਪੇਕੇ, ਤੁਸੀਂ ਆਉਣਾ ਕਿ ਨਹੀਂ ਆਉਣਾ? ਆਉਣਾ ਪਿਆ ਫਿਰ ਭਾਈ, ਕੀ ਕਰਨਾ।
ਪੰਦਰਾਂ ਦਿਨਾਂ 'ਚ ਸੱਦਿਆ ਮੁੰਡੇ ਨੂੰ, ਪੰਦਰਾਂ ਦਿਨਾਂ 'ਚ ਵੇਖ ਲਓ ਕਿੰਨਾ ਗੂੜਾ ਪਿਆਰ ਹੈ।
ਵੇਖ ਲਓ
ਇਹ ਮੁੰਡਾ ਮੇਰੀ ਪੰਦਰਾਂ ਦਿਨਾਂ 'ਚ ਗੱਲ ਮੰਨ ਕੇ ਪੰਜਾਬ 'ਚ ਆ ਚੁੱਕਿਆ।
ਪੰਜਾਬ 'ਚ ਅੱਜ ਕੱਲ੍ਹ ਹੁਣ ਐ ਜਮਾਂ ਵਿਹਲੇ, ਬਸ ਇਹ ਵੀਡੀਓ ਬਣਾ ਲਈ, ਇਹ ਵੀਡੀਓ ਚਾੜ ਲਈ। ਅਤੇ ਅੱਜ ਮੇਰੀ ਥੋੜ੍ਹੀ ਤਬੀਅਤ ਨਹੀਂ ਠੀਕ ਹੈਗੀ, ਧੁੱਪ ਲੱਗੀ ਆ ਪਰ ਅੱਜ ਨਾ ਥੋੜ੍ਹੀ ਹਵਾ ਵਗਣ ਦੀ ਹੈ ਨਾ,
ਠੰਡ ਹੋ ਚੁੱਕੀ ਫਿਰ।
ਠੰਡ ਤਾਂ ਇੱਦਾਂ ਹੀ ਹੈ।
ਹਾਂਜੀ ਦੋਸਤੋ, ਹੁਣ ਅਸੀਂ ਘੁੰਮਦੇ ਫਿਰਦੇ ਹਾਂ, ਕਦੇ ਸਹੁਰੇ ਕਦੇ ਪੇਕੇ, ਕਦੇ ਸਹੁਰੇ ਕਦੇ ਪੇਕੇ, ਚੱਕਰ ਲੱਗਦੇ ਰਹਿੰਦੇ ਆ।
ਚੱਕਰ ਲੱਗਣੇ ਕੀ ਆ, ਸਹੁਰੇ ਮੇਰੇ ਦੇ ਇੱਕ ਜਗ੍ਹਾ ਬੜੀਆਂ ਵਾ, ਕਦੇ ਮੇਲੇ ਆ ਜਾਂਦੇ ਆ, ਕਦੇ ਵਿਆਹ ਆ ਜਾਂਦੇ ਆ।
ਕਦੇ ਵਿਆਹ ਆ ਜਾਂਦੇ ਆ। ਸੁੱਖ ਨਾਲ ਭੈਣ ਭਰਾ ਕੁਆਰੇ ਪਏ ਆ, ਵਿਆਹ ਵੀ ਹੋਣੇ, ਮੇਲੇ ਵੀ ਹੋਣੇ।
ਵਿਆਹ ਵੇਖ ਵੇਖ ਕੇ ਮੱਤ ਵੱਜ ਗਈ।
ਦੋਸਤੋ, ਜਦੋਂ ਦੀ ਮੈਂ ਇੱਧਰ ਵਿਆਹੀ ਆਈ ਆ, ਮੈਂ ਇੱਕ ਵਿਆਹ ਨਹੀਂ ਇਹਨਾਂ ਦਾ ਵੇਖਿਆ।
ਹੱਲੇ ਹੱਲੇ ਵਿਆਹ ਸਾਡਾ ਕੀ ਵੇਖਣਾ, ਸਾਡੇ ਜਿਹੜੇ ਮੇਰੇ ਮਾਮੇ ਦੇ ਮੁੰਡੇ ਕੁੜੀਆਂ ਮਾਸੀ ਮੂਸੀ ਦੇ ਸਾਰੇ ਪਹਿਲਾਂ ਹੀ ਵਿਆਹ ਗਏ, ਸਾਰੇ ਸਾਡੇ ਤੋਂ ਵੱਡੇ ਆ, ਵਿਆਹ ਗਏ।
ਦੋਸਤੋ, ਹਜੇ ਮਾਸੀ ਦੇ ਨਿਆਣੇ ਵੀ ਵਿਆਹੁਣ ਵਾਲੇ ਆ, ਦੋ ਮੁੰਡੇ ਵਿਆਹੁਣ ਵਾਲੇ ਮਾਸੀ ਦੇ ਵੀ।
ਹੁਣ ਤਾਂ ਗਾੜੀ ਉਹਨਾਂ ਦੇ ਨਿਆਣਿਆਂ ਦੇ ਵਿਆਹ ਹੋਣੇ ਗਾੜੀ ਦਸਾਂ ਬਾਰਾਂ ਸਾਲਾਂ ਨੂੰ, ਤੇ ਹੁਣ ਕੁੜੀ ਲੱਭੂਗੀ ਤੇ ਹੁਣ ਕਰਨਗੇ ਵਿਚਾਰੇ।
ਕੁੜੀ ਨਹੀਂ ਮਿਲਦੀ ਪਈ ਉਹਨਾਂ ਨੂੰ ਵਿਚਾਰਿਆਂ ਨੂੰ।
ਤੇ ਮੇਰੇ ਪੇਕੇ ਕੋਈ ਵਿਆਹ ਆਵੇ ਤੇ ਕਹਿੰਦੇ ਤੁਹਾਡੇ ਕਦੇ ਵਿਆਹ ਕਦੇ ਮੇਲੇ ਆ ਜਾਂਦੇ ਆ।
ਵਿਆਹ ਹੀ ਬੜੇ ਆਉਂਦੇ ਆ, ਕਦੇ ਤਾਏ ਸਹੁਰੇ ਦੇ ਮੁੰਡੇ ਦਾ, ਕਦੇ ਤਾਏ ਸਹੁਰੇ ਦੀ ਕੁੜੀ ਦਾ, ਕਦੇ ਕਦੇ ਚਾਚੇ ਸਹੁਰੇ ਦਾ, ਕਦੇ ਭੂਆ ਸੱਸ ਦੇ ਮੁੰਡੇ ਦਾ। ਹਲੇ ਮਸਾਂ ਹੀ ਹਫ਼ਤਾ ਖੰਡ ਆਇਆ, ਹਲੇ ਹੁਣ ਵਿਆਹ ਦੇਖ ਕੇ ਆਏ ਆ ਅਤੇ ਇੱਕ ਵਿਆਹ ਫੇਰ ਆ ਗਿਆ।
ਹਾਂਜੀ ਦੋਸਤੋ, ਸੁੱਖ ਨਾਲ ਭੈਣ ਭਰਾ ਆ, ਕੁਆਰੇ ਆ, ਵਿਆਹ ਵੀ ਤੇ ਹੁਣ ਜ਼ਰੂਰੀ ਆ।
ਹੁਣ ਗੁਰਦਾਸਪੁਰ ਆ ਗਿਆ ਮੇਰੀ ਭੂਆ ਸੱਸ ਦੇ ਮੁੰਡੇ ਦਾ ਵਿਆਹ, ਹੁਣ ਉੱਧਰ ਦੀ ਤਿਆਰੀ।
ਫਿਰ ਅੱਗੋਂ ਤਾਏ ਦੇ ਮੁੰਡੇ ਦਾ ਆਏ ਨਾ, ਅਗਲੇ ਮਹੀਨੇ ਤਾਏ ਦਾ ਮੁੰਡੇ ਦਾ ਆਏ ਨਾ, ਪ੍ਰਵੀਨ ਦਾ।
ਕਿਹੜੇ ਦਾ? ਕਿਹੜੇ ਦਾ? ਲਓ,
ਹਾਂਜੀ ਦੋਸਤੋ, ਵਿਆਹ ਤੇ ਵਿਆਹ ਪੈਣੇ ਫਿਰ।
ਮੈਂ ਬਾਹਰ ਹੀ ਚੰਗਾ ਸੀ, ਮੈਂ ਲਾਇਆ ਹਿਸਾਬ। ਬਹੁਤ ਔਖਾ ਇੱਥੇ ਆ ਕੇ ਬਈ।
ਆਉਣਾ ਤੇ ਪੈਣਾ ਸੀ। ਬੰਦੇ ਨਾਲ ਵਿਆਹ ਵੇਖਿਆ ਜਾਂਦਾ, ਇਕੱਲੀ ਜਨਾਨੀ ਵਿਆਹ ਨਹੀਂ ਵੇਖ ਸਕਦੀ।
ਹੂੰ।
ਹਾਂਜੀ ਦੋਸਤੋ, ਤੁਸੀਂ ਦੱਸੋ, ਬੰਦੇ ਨਾਲ ਵਿਆਹ ਵੇਖਿਆ ਜਾਂਦਾ ਹੈ ਨਾ, ਟੋਰ ਜਨਾਨੀ ਦੀ ਬੰਦੇ ਨਾਲ ਬਣਦੀ ਆ।
ਬੰਦੇ ਦੀ ਮੱਤ ਵੱਜ ਗਈ ਵਿਆਹ ਵਿਆਹ ਵੇਖ ਕੇ। ਬੁੱਢੀਆਂ ਨੂੰ ਕੀ ਪਤਾ ਹੁੰਦਾ ਵਾ।
ਬੁੱਢੀਆਂ ਨੂੰ ਵੀ ਸਾਰਾ ਪਤਾ ਹੁੰਦਾ ਆ।
ਹੂੰ, ਕੀ ਪਤਾ ਹੁੰਦਾ ਵਾ। ਵਿਆਹ ਦੇਖਣ ਸੌਖੇ ਆ ਭਲਾ?
ਹਾਂਜੀ ਦੋਸਤੋ, ਆ ਮੇਰਾ ਕਿਊਟ ਜਿਹਾ ਸੋਹਣਾ ਜਿਹਾ ਘਰ ਵਾਲਾ।
ਆਪਾਂ ਨਾ ਕਿਊਟ, ਆਪਾਂ ਨਾ ਸੋਹਣੇ ਆਪ, ਹਾਂ ਆਪਣੀ ਬੁੱਢੀ ਲਈ ਸੋਹਣੇ ਤੇ ਕਿਊਟ ਆ, ਉਹ ਨਹੀਂ।
ਹਾਂਜੀ ਦੋਸਤੋ, ਇਹ ਮੇਰਾ ਕਿਊਟ ਜਿਹਾ ਘਰ ਵਾਲਾ ਆ। ਇਹਨੂੰ ਮੇਰਾ ਬਾਹਰ ਭੇਜਣ ਨੂੰ ਮਨ ਵੀ ਨਹੀਂ ਕਰਦਾ।
ਹਾਂ, ਵੇਖੋ ਹਲੇ ਵੀ ਇੱਥੇ ਰੱਖਣ ਦੇ ਆ। ਦਸ ਮਹੀਨੇ ਹੋ ਗਏ ਮੈਨੂੰ ਇੱਥੇ।
ਸਾਲ ਹੋਏ ਲੱਗਾ ਜੇ, ਜਨਵਰੀ ਮਹੀਨੇ ਸਾਲ ਹੋਏ ਨਾ ਆ ਚੌਦਾਂ ਤਰੀਕ ਨੂੰ।
ਹੂੰ।
ਹੁਣ ਫੇਰ ਜਾਣ ਵਾਲੇ।
ਸਾਲ, ਸਹੀ ਗੱਲ ਜੀ।
ਹਾਂਜੀ ਦੋਸਤੋ, ਦਿਲ ਨਹੀਂ ਕਰਦਾ ਭੇਜਣ ਨੂੰ।
ਸਿਆ ਹੂੰ।
ਮੈਂ ਕਹਿੰਦੀ ਆ ਕਿ ਇੱਥੇ ਕੰਮ ਕੋਈ ਕਰ ਲਓ, ਕਹਿੰਦੇ ਇੱਥੇ ਨਹੀਂ ਕੰਮ ਕੋਈ ਕਰ ਹੈਗਾ।
ਇੱਥੇ ਕੰਮ ਕਾਰ ਕੀ ਆ ਆਪਣੇ ਪੰਜਾਬ ਦੇ ਵਿੱਚ? ਵੇਖ ਹੀ ਲਿਆ ਸਾਲ ਇੱਕ। ਡਰਾਈਵਰ ਹੀ ਆ ਬਸ, ਮਾੜੀ ਮੋਟੀ ਟੈਕਸੀ ਤੇ ਸਾਈਆਂ ਸੁਈਆਂ ਆਈ ਜਾਂਦੀਆਂ, ਲਾਈ ਲੂਈ ਜਾਂਦੇ ਆ। ਹੋਰ ਕੰਮ ਕਿਹੜਾ ਵਾ? ਖਰਚੇ ਇੱਥੇ ਸ- ਆਪਣੇ ਸੁੱਖ ਨਾਲ ਵਾਧੂ ਆ। ਆ ਸਪਲੈਂਡਰ ਇੱਕ ਵਿਚਾਰਾ ਹੈਗਾ ਸੀ ਆਪਣੇ ਕੋਲ ਗਰੀਬ, ਆਹ ਲੱਗਾ ਹੁਣ ਖੜਾ, ਇਹਨੂੰ ਹੋ ਗਏ ਆ ਦੋ ਦਿਨ। ਇਹਦਾ ਇੰਜਨ ਹੋ ਗਿਆ ਸੀਜ਼, ਤੇਲ ਵੀ ਪੂਰਾ ਇਹਦਾ ਨਾ, ਗੇਅਰ ਇਹਦਾ ਅੜਦਾ ਸੀ ਤੀਜਾ। ਅਤੇ ਮੈਂ ਤਾਂ ਗਿਆ ਦਾ ਸੀ ਆਪਣੇ, ਕਿੱਥੇ ਗਿਆ ਸੀ? ਸਹੁਰੇ ਗਿਆ ਸੀ ਉਦੋਂ ਵੀ?
ਹਾਂਜੀ।
ਨਹੀਂ ਨਹੀਂ,
ਸਾਈ ਤੇ ਗਏ ਸੀ ਉੱਥੇ ਜਲੰਧਰ ਇੰਟਰਵਿਊ ਦੇਣ।
ਜਲੰਧਰ ਗਿਆ ਸੀ ਬਾਹਰ ਦੀ ਇੰਟਰਵਿਊ ਮੇਰੀ ਕੋਈ, ਅਤੇ ਆਉਂਦਿਆਂ ਨੇ ਇਹ ਵੀ ਸੀਜ਼ ਕਰਤਾ। ਹੁਣ ਇਹਦਾ ਖਰਚਾ ਸੱਤ ਅੱਠ ਹਜ਼ਾਰ ਉਹ ਖਰਚਾ, ਬਾਕੀ ਸ਼ੀਲਡ ਸ਼ੁਲਡ ਪੈਣ ਵਾਲੀ ਪਿਛਲੀ ਇਹਦੀ। ਅਤੇ ਇੱਦਾਂ ਹੀ ਹੋਈ ਜਾਂਦਾ ਟਾਈਮ ਪਾਸ। ਬਾਕੀ ਇਹ ਗੱਲ ਆ, ਪੰਜਾਬ ਵਰਗੀ ਰੀਸ ਨਹੀਂ ਕੋਈ ਇੱਥੋਂ। ਇਹ ਇੱਕ ਆ ਵੀ ਇੱਥੇ ਬੰਦਾ ਭੁੱਖਾ ਨਹੀਂ ਮਰਦਾ, ਜਿੱਦਾਂ ਵੀ ਇਹ ਕੰਮ ਕਾਰ ਹੈਗਾ ਭਾਵੇਂ ਨਹੀਂ ਹੈਗਾ, ਪਰ ਜੋ ਮਜ਼ੇ ਮਤਲਬ ਇੱਥੇ ਹੈਗੇ ਨਾ, ਆਪਣਾ ਪੰਜਾਬ ਵਰਗੀ ਕੋਈ ਚੀਜ਼ ਨਹੀਂ ਹੈਗੀ। ਬਾਹਰ ਚਲੋ ਕਮਾਈ ਆ, ਪਰ ਪੰਜਾਬ ਵਰਗੀ ਥਾਂ ਕਿਤੇ ਨਹੀਂ ਆ। ਮੈਂ ਦੁਬਈ ਵੀ ਗਿਆ ਵਾਂ, ਕਤਰ ਵੀ ਗਿਆ ਵਾਂ, ਇੰਡੀਆ ਆਪਣੇ ਪੰਜਾਬ ਤੋਂ ਬਾਹਰ ਵੀ ਜਿਹੜੀਆਂ ਸਟੇਟਾਂ ਵਾ ਉਹਨਾਂ ਵਿੱਚ ਵੀ ਮੈਂ ਫਿਰ ਤੁਰ ਕੇ ਆਇਆ ਇੱਦਾਂ ਹੀ, ਪਰ ਨਹੀਂ, ਪੰਜਾਬ ਵਰਗੀ ਰੀਸ ਕਿਤੇ ਵੀ ਹੈ ਨਹੀਂ ਆ। ਬਹੁਤ ਮਤਲਬ ਪੰਜਾਬ ਨਾਲ ਹੈ ਹੀ ਇੰਨਾ ਜ਼ਿਆਦਾ ਕਿ। ਅਤੇ ਚੰਗਾ ਦੋਸਤੋ, ਇਹ 'ਤੇ ਆਪਣੀ ਛੋਟੀ ਜਿਹੀ ਵੀਡੀਓ ਤੇ ਸਾਰੇ ਵੀਰ ਭਰਾ ਜਿੰਨੇ ਵੀ ਆ, ਸਪੋਰਟ ਕਰੋ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਗਾੜੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਤੇ ਤੁਹਾਡੇ ਸਾਰੇ ਭਰਾਵਾਂ ਦੀ ਸਪੋਰਟ ਨਾਲ ਹੀ ਜਿਹੜਾ ਮਤਲਬ ਚੈਨਲ ਮੇਰਾ ਆਪਣਾ ਗਰੋਥ ਹੁੰਦਾ ਪਿਆ, ਤੇ ਜੇ ਗਰੋਥ ਹੁੰਦਾ ਪਿਆ ਤਾਂ ਆਪਾਂ ਵੀਡੀਓ ਪਾਉਂਦੇ ਪਏ ਆ। ਤੇ ਬੀਬੀ ਨੇ ਵੀ ਹੋਰ ਵੀਡੀਓ ਆਪਾਂ ਅਪਲੋਡ ਕਰਦੇ ਆ। ਕੀ ਕਹਿੰਦੇ?
ਧੰਨਵਾਦ।
ਚੰਗਾ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮਿਲਦੇ ਅਗਲੇ
ਬਲੌਗ 'ਚ।